ਦਿਖਾਉਣ ਲੱਗੇ ਹਾਂ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਦੇ ਹਾਂ, ਜਿਨ੍ਹਾਂ ਨੇ ਹਜੇ ਤੱਕ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਤੇ ਜਿਨ੍ਹਾਂ ਨੇ YouTube channel Mosam Punjab T V ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਜਿਹੜੇ ਦੋਸਤ ਮਿੱਤਰ ਨਵੇਂ ਜੁੜਨਗੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ, ਤਾਂ ਜੋ ਇੱਕ ਹਜ਼ਾਰ ਵਿਊ ਨੇ ਜਿਹੜੇ ਸਾਨੂੰ ਆ ਜਾਣ। ਇੱਕ ਹਜ਼ਾਰ ਵਿਊਆਂ ਤੱਕ ਤੁਹਾਨੂੰ ਇਸ ਲਈ ਬੇਨਤੀ ਕਰਦੇ ਹਾਂ ਕਿਉਂਕਿ ਇੱਕ ਹਜ਼ਾਰ ਵਿਊਆਂ ਦਾ ਜਿਹੜਾ ਟਾਰਗੇਟ ਹੁੰਦਾ, ਉਹ ਤੁਹਾਡੇ ਪਿਆਰ ਦੇ ਸਦਕਾ ਪੂਰਾ ਹੁੰਦਾ ਦੋਸਤੋ। ਇੱਕ ਹਜ਼ਾਰ ਵਿਊਆਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਭਾਵੇਂ ਕਿ ਪੰਜ ਸੱਤ ਬੰਦੇ ਹੀ ਸ਼ੇਅਰ ਜ਼ਰੂਰ ਕਰਿਆ ਕਰੋ। ਇਸ ਲਈ ਤੁਹਾਨੂੰ ਵਾਰ-ਵਾਰ ਬੇਨਤੀ ਕਰਦੇ ਹਾਂ। ਬਾਕੀ ਮੌਸਮ ਦੀ ਜਿਹੜੀ ਤਾਜ਼ਾ ਅਪਡੇਟ ਹੈ, ਹਰ ਸਮੇਂ-ਸਮੇਂ ਦੇ ਉੱਤੇ ਸਾਂਝੀ ਕਰਦੇ ਰਹਾਂਗੇ। ਦੋਸਤੋ, ਦੇਖ ਸਕਦੇ ਹੋ ਜਿਹੜੀਆਂ ਹਵਾਵਾਂ ਨੇ ਉਹ ਹੁਣ ਹੌਲੀ-ਹੌਲੀ ਚੱਲਣੀਆਂ ਸ਼ੁਰੂ ਹੋ ਚੁੱਕੀਆਂ ਨੇ, ਕਿਉਂਕਿ ਪਹਿਲਾਂ ਹਵਾਵਾਂ ਨੇ ਜਿਹੜੀਆਂ ਰੁਕੀਆਂ ਹੋਈਆਂ ਸੀ। ਉੱਤਰ ਪੱਛਮੀ ਹਵਾਵਾਂ ਜਿਉਂ ਹੀ ਚੱਲਣਗੀਆਂ, ਇਹ ਜਿਹੜੀ ਆਪਾਂ ਕਹਿ ਸਕਦੇ ਹਾਂ ਧੁੰਦ ਦੀ ਵਿਜ਼ੀਬਿਲਟੀ ਹੈ ਜਿਹੜੀ ਕਿ ਡੇਢ ਕਿਲੋਮੀਟਰ ਜਾਂ ਪੰਜ ਸੌ ਮੀਟਰ ਦੇ ਘੇਰੇ ਦੇ ਅੰਦਰ ਦਿਖਾਈ ਦਿੰਦੀ ਸੀ, ਉਹ ਹੁਣ ਵੱਧਦੀ ਹੋਈ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ ਤੁਸੀਂ ਦੋ ਕਿਲੋਮੀਟਰ ਦੇ ਘੇਰੇ ਵਾਂਗ ਜਿਹੜਾ ਆਪਾਂ ਨੂੰ ਉਹ ਪੋਲ ਦੇਖ ਸਕਦੇ ਹੋ ਦਿਖਣਾ ਸ਼ੁਰੂ ਹੋ ਚੁੱਕਿਆ, ਤੀਜਾ ਪੋਲ ਆ ਜਿਹੜਾ ਦਿਸਣਾ ਸ਼ੁਰੂ ਹੋ ਚੁੱਕਿਆ ਹੈ। ਹੌਲੀ ਹੌਲੀ ਜਿਉਂ-ਜਿਉਂ ਉੱਤਰ ਪੱਛਮੀ ਹਵਾਵਾਂ ਚੱਲਣਗੀਆਂ, ਇਹ ਧੁੰਦ ਆ ਜਿਹੜੀ ਜ਼ਮੀਨੀ ਪੱਧਰ ਤੋਂ ਉਹ ਉਤਰਨੀ ਸ਼ੁਰੂ ਹੋ ਜੂਗੀ। ਪਰੰਤੂ ਦੋਸਤੋ, ਰਾਤ ਸਮੇਂ ਤੋਂ ਹੀ ਇਹ ਜਿਹੜੀ ਧੁੰਦ ਕੱਲ੍ਹ ਦੇਰ ਸ਼ਾਮ ਨੂੰ ਸੱਤ ਅੱਠ ਵਜੇ ਤੋਂ ਹੀ ਸ਼ੁਰੂ ਹੋ ਗਈ ਸੀ ਅਤੇ ਇਹ ਧੁੰਦ ਇਸੇ ਤਰ੍ਹਾਂ ਸਵੇਰ ਦੇ ਪਹਿਲੇ ਘੰਟੇ ਤੱਕ ਬਣੀ ਹੋਈ ਨਜ਼ਰ ਆਈ। ਪਰੰਤੂ ਦੋਸਤੋ, ਤੁਹਾਨੂੰ ਇੱਕ ਰਿਕੁਐਸਟ ਬੇਨਤੀ ਕਰਦੇ ਹਾਂ ਕਿ ਧੁੰਦ ਦੇ ਵਿੱਚ ਗੱਡੀ ਦੇ ਡਿੱਪਰ ਅਤੇ ਗੱਡੀਆਂ ਦੀਆਂ ਲਾਈਟਾਂ ਜ਼ਰੂਰ ਲਾਇਆ ਕਰੋ, ਓਵਰਟੇਕ ਕਰਨ ਦੀ ਕੋਸ਼ਿਸ਼ ਨਾ ਕਰਿਆ ਕਰੋ, ਕਿਉਂਕਿ ਰਾਤ ਜਦੋਂ ਵੀ ਮੈਂ ਰਸਤੇ ਦੇ ਵਿੱਚ ਆ ਰਿਹਾ ਸੀ ਤਾਂ ਇੱਕ ਐਕਸੀਡੈਂਟ ਥੋੜ੍ਹਾ ਸਮਾਂ ਪਹਿਲਾਂ ਆਉਣ ਤੋਂ, ਮੇਰੇ ਆਉਣ ਤੋਂ ਥੋੜ੍ਹਾ ਸਮਾਂ ਪਹਿਲਾਂ ਹੋਇਆ ਵਾ ਸੀ ਰਸਤੇ ਦੇ ਵਿੱਚ, ਅਤੇ ਮੈਂ ਉੱਥੇ ਦੇਖਿਆ ਅਤੇ ਉਹ ਇੱਕ ਗੱਡੀ ਸਾਈਡ 'ਤੇ ਖਤਾਨਾਂ 'ਚ ਵੀ ਗਈ ਹੋਈ ਸੀ, ਇੱਕ ਗੱਡੀ ਰੋਡ ਦੇ ਉੱਤੇ ਖੜ੍ਹੀ ਸੀ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਧੁੰਦ ਦੇ ਕਾਰਨ ਬਣਿਆ ਹੋਇਆ ਸੀ। ਅਤੇ ਅੱਜ ਵੀ ਜਿਹੜੀ ਅਪਡੇਟ ਆਈ ਹੈ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ ਇੱਕ ਬੱਸ ਦੇ ਨਾਲ ਟੈਂਕਰ ਦੀ ਜਿਹੜੀ ਟੱਕਰ ਹੋਈ ਹੈ। ਸ ਧੁੰਦ ਦੇ ਵਿੱਚ ਅਜਿਹੀਆਂ ਘਟਨਾਵਾਂ ਜ਼ਰੂਰ ਹੁੰਦੀਆਂ ਨੇ ਦੋਸਤੋ, ਪਰੰਤੂ ਆਪਣਾ ਬਚਾਅ ਕਰਕੇ ਹੀ ਚੱਲਿਆ ਕਰੋ ਅਤੇ ਸਲੋਅ ਗੱਡੀ ਨੂੰ ਜਿਹੜਾ ਚਲਾਇਆ ਕਰੋ, ਲਾਈਟਾਂ ਦੀ, ਡਿੱਪਰਾਂ ਦੀ ਵਰਤੋਂ ਜ਼ਰੂਰ ਕਰਿਆ ਕਰੋ ਧੁੰਦ ਦੇ ਵਿੱਚ, ਕਿਉਂਕਿ ਭਾਵੇਂ ਘੰਟਾ ਵੱਧ ਲੱਗ ਜੇ ਘਰੇ ਜਾਣ ਦੇ ਲਈ ਜਾਂ ਕਿਤੇ ਵੀ ਡਿਊਟੀ 'ਤੇ ਜਾਣ ਲਈ, ਪਹਿਲਾਂ ਤੁਰਨ ਦੇ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਅਜਿਹੀ ਧੁੰਦ ਦੇ ਵਿੱਚ ਨੁਕਸਾਨ ਜਾਨੀ ਅਤੇ ਮਾਲੀ ਬਹੁਤ ਹੋ ਜਾਂਦਾ। ਅਤੇ ਬਾਕੀ ਦੋਸਤੋ, ਧੁੰਦ ਇਹ ਜ਼ਮੀਨੀ ਪੱਧਰ 'ਤੇ ਅੱਜ ਵੀ ਬਾਰਾਂ ਇੱਕ ਵਜੇ ਤੱਕ ਇਸੇ ਤਰ੍ਹਾਂ ਰਹੂਗੀ। ਬਾਰਾਂ ਇੱਕ ਵਜੇ ਦੇ ਕਰੀਬ ਹਲਕਾ ਹਲਕਾ ਕਿਤੇ ਕਿਤੇ ਜਿਹੜਾ ਆਪਾਂ ਨੂੰ ਸੂਰਜ ਦਿਖਾਈ ਦਊਗਾ ਅਤੇ ਬੱਦਲਾਂ ਦੀ ਆਵਾਜਾਈ, ਜਿਹੜੇ ਉੱਚੇ ਬੱਦਲ ਹੋਣਗੇ ਅੱਜ ਹਲਕੇ ਦਿਖਣਗੇ, ਕੋਈ ਜ਼ਿਆਦਾ ਨਹੀਂ ਹੋਣਗੇ। ਅਤੇ ਬਾਕੀ ਕੱਲ੍ਹ ਨੂੰ ਦੁਪਹਿਰ ਤੋਂ ਬਾਅਦ ਜਿਹੜਾ ਹਲਕੇ ਬੱਦਲ ਆਉਣੇ ਸ਼ੁਰੂ ਹੋ ਜਾਣਗੇ ਚਾਰ ਤਰੀਕ ਨੂੰ, ਅਤੇ ਉੱਚੇ ਬੱਦਲਾਂ ਦੇ ਨਾਲ ਕੱਲ੍ਹ ਪੂਰਬੀ ਹਵਾਵਾਂ ਵੀ ਜਿਹੜੀਆਂ ਚੱਲ ਪੈਣਗੀਆਂ। ਧੁੰਦ ਆ ਜਿਹੜੀ ਉਹ ਦੇਰ ਸ਼ਾਮ ਨੂੰ ਵੀ ਦੇਖਣ ਨੂੰ ਮਿਲੂਗੀ। ਅੱਜ ਫੇਰ ਦੇਖ ਸਕਦੇ ਹੋ ਤੁਸੀਂ ਦਿਨ ਦੇ ਸਮੇਂ ਜਿਹੜੀ ਇਹ ਗਿਆਰਾਂ ਬਾਰਾਂ ਵਜੇ ਤੋਂ ਬਾਅਦ ਬਾਰਾਂ ਇੱਕ ਵਜੇ ਦੇ ਕਰੀਬ ਤੱਕ ਆਪਾਂ ਕਹਿ ਸਕਦੇ ਹਾਂ ਧੁੰਦ ਇਹ ਕਈ ਇਲਾਕਿਆਂ ਵਿੱਚ ਇਸੇ ਤਰ੍ਹਾਂ ਬਣੀ ਰਹੂਗੀ, ਕਈਆਂ ਦੇ ਵਿੱਚ ਇਹ ਧੁੰਦ ਜਿਹੜੀ ਹਲਕੀ ਹਟ ਜਾਊਗੀ ਅਤੇ ਬਾਕੀ ਸੂਰਜ ਆ ਜਿਹੜਾ ਉਹ ਬਾਰਾਂ ਇੱਕ ਵਜੇ ਦੇ ਕਰੀਬ ਆਪਾਂ ਨੂੰ ਦਿਖਾਈ ਦਊਗਾ। ਮੌਸਮ ਦੇ ਵਿੱਚ ਤਬਦੀਲੀ ਆ ਜਿਹੜੀ ਉਹ ਪੰਜ ਛੇ ਤਰੀਕ ਦੇ ਨੇੜੇ ਤੇੜੇ ਆ ਰਹੀ ਹੈ। ਇੱਕ ਮੀਂਹ ਦਾ ਸਿਸਟਮ ਜਿਹੜਾ ਹਲਕਾ ਦਰਮਿਆਨਾ ਸਿਸਟਮ ਆ, ਉਹ ਪੰਜਾਬ ਦੇ ਵੱਲ ਨੂੰ ਆ ਰਿਹਾ ਅਤੇ ਉਸ ਦੀ ਅਪਡੇਟ ਵੀ ਆਪਾਂ ਪਹਿਲਾਂ ਵੀਡੀਓ ਬਣਾ ਕੇ ਪਾ ਦਿੱਤੀ ਹੈ, ਤੁਸੀਂ ਜਾ ਕੇ ਸੁਣ ਸਕਦੇ ਹੋ। ਅਤੇ ਇਸ ਸਮੇਂ ਦੀ ਤਸਵੀਰ ਧੁੰਦ ਦੀ ਵੀ ਹੈ, ਤੁਸੀਂ ਦੇਖ ਸਕਦੇ ਹੋ ਧੁੰਦ ਦੀ ਜਿਹੜੇ ਕਈ ਇਲਾਕਿਆਂ ਦੇ ਵਿੱਚ ਤਾਂ ਇਹ ਸੰਘਣੀ ਆ, ਕਈ ਦੇ ਵਿੱਚ ਇਹ ਹਲਕੀ ਹੈ। ਅਤੇ ਬਾਕੀ ਦੋਸਤੋ, ਜੋ ਤਾਪਮਾਨ ਦੀ ਗੱਲ ਕਰੀਏ ਤਾਂ ਤਾਪਮਾਨ ਜਿਹੜੇ ਪੰਦਰਾਂ ਸੋਲਾਂ ਡਿਗਰੀ ਦੇ ਆਸ-ਪਾਸ ਦਰਜ ਕੀਤੇ ਜਾ ਰਹੇ ਨੇ ਦਿਨ ਦੇ, ਰਾਤਾਂ ਦੇ ਤਾਪਮਾਨ ਵੀ ਜਿਹੜੇ ਸੱਤ ਅੱਠ ਜਾਂ ਨੌ ਡਿਗਰੀ ਅੱਠ ਹੱਦ ਦਰਜ ਕੀਤੇ ਜਾ ਰਹੇ ਨੇ। ਬਾਕੀ ਜੋ ਦੋਸਤੋ ਵੀਡੀਓ ਆ ਸ਼ੇਅਰ ਜ਼ਰੂਰ ਕਰ ਦਿਓ, ਇੱਕ ਹਜ਼ਾਰ ਵਿਊਆਂ ਤੱਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੱਧ ਤੋਂ ਵੱਧ ਵੀਡੀਓ ਨੂੰ, ਕਿਉਂਕਿ ਇੱਕ ਹਜ਼ਾਰ ਵਿਊਆਂ ਦਾ ਜਿਹੜਾ ਟਾਰਗੇਟ ਹੁੰਦਾ ਉਹ ਪੂਰਾ ਹੋ ਜਾ ਕਰੇ। ਜਿੰਨੇ ਵੀ ਦੋਸਤ ਮਿੱਤਰ ਜੁੜਦੇ ਨੇ ਲਾਈਵ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਾਕੀ ਆਪਣੇ ਜਿਹੜੀਆਂ ਵੀਡੀਓ ਪਾਈਆਂ ਹੋਈਆਂ ਮੌਸਮ ਦੀ ਸੈਟਲਾਈਟਾਂ ਦੇ ਮੁਤਾਬਕ ਜਾਣਕਾਰੀ, ਉਹਦੇ ਵਿੱਚੋਂ ਤੁਸੀਂ ਅੱਠ ਤਰੀਕ ਤੱਕ ਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਦੇ ਵਿੱਚ ਤਬਦੀਲੀ ਆਉਣੀ ਸੰਭਵ ਹੈ। ਇਸ ਸਮੇਂ ਜਿਹੜਾ ਧੁੰਦਨੁਮਾ ਮਾਹੌਲ ਆ ਤੁਸੀਂ ਦੇਖ ਸਕਦੇ ਹੋ ਬਣਿਆ ਹੋਇਆ, ਧੁੰਦ ਇਹ ਬਾਰਾਂ ਇੱਕ ਵਜੇ ਤੱਕ ਇਸੇ ਤਰ੍ਹਾਂ ਬਣੀ ਰਹੂਗੀ। ਬਾਕੀ ਦੋਸਤੋ ਤੁਸੀਂ ਜੋ ਕਿਸਾਨੀ ਅੰਦੋਲਨ ਹੈ ਕੱਲ੍ਹ ਨੂੰ ਖਨੌਰੀ ਪਹੁੰਚੋ, ਵੱਧ ਤੋਂ ਵੱਧ ਜਿੰਨੇ ਵੀ ਦੋਸਤ ਮਿੱਤਰ ਜਾ ਸਕਦੇ ਨੇ, ਕਿਸਾਨ ਵੀਰ ਮਜ਼ਦੂਰ ਵੀਰ ਜਾ ਸਕਦੇ ਨੇ। ਸ਼ੰਭੂ ਬਾਰਡਰ 'ਤੇ ਇੱਕ ਤਰੀਕ ਨੂੰ ਨਵੇਂ ਸਾਲ ਵਾਲੇ ਦਿਨ ਬੱਬੂ ਮਾਨ ਜੀ ਵੀ ਗਏ ਸੀ, ਉਹਨਾਂ ਦੀ ਵੀਡੀਓ ਆਪਾਂ ਅਪਲੋਡ ਕਰ ਦਿੱਤੀ ਹੈ। ਅਤੇ ਇਸੇ ਤਰ੍ਹਾਂ ਜਾਂਦੇ ਰਹੋ, ਇਸੇ ਤਰ੍ਹਾਂ ਤੁਸੀਂ ਜੁੜੇ ਰਹੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਇਸ ਸਮੇਂ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਦੋਸਤੋ। ਤਿੰਨ ਤਰੀਕ ਦਾ ਜਿਹੜਾ ਮੌਸਮ ਆ ਉਹ ਹਲਕਾ ਹਲਕਾ ਬੱਦਲਵਾਈ ਵਾਲਾ ਤਾਂ ਨਹੀਂ ਕਹਿ ਸਕਦੇ, ਧੁੰਦਨੁਮਾ ਮਾਹੌਲ ਇਸੇ ਤਰ੍ਹਾਂ ਬਣਿਆ ਰਹੂਗਾ। ਧੁੱਪ ਵੀ ਦੁਪਹਿਰ ਦੇ ਸਮੇਂ ਆਪਾਂ ਨੂੰ ਕਿਤੇ ਕਿਤੇ ਦੇਖਣ ਨੂੰ ਮਿਲੂਗੀ। ਅਤੇ ਚਾਰ ਤਰੀਕ ਨੂੰ ਵੀ ਮੌਸਮ ਇਸੇ ਤਰ੍ਹਾਂ ਦਾ ਬਣਿਆ ਰਹੂਗਾ, ਧੁੰਦਨੁਮਾ ਤੇ ਹਲਕਾ ਧੁੱਪ ਵਾਲਾ। ਅਤੇ ਦੁਪਹਿਰ ਤੋਂ ਬਾਅਦ ਜਿਹੜੇ ਬੱਦਲ ਨੇ ਪੰਜਾਬ ਵੱਲ ਨੂੰ ਆਉਣੇ ਸ਼ੁਰੂ ਹੋ ਜਾਣਗੇ। ਪੰਜ ਅਤੇ ਛੇ ਤਰੀਕ ਨੂੰ ਜਿਹੜਾ ਮੀਂਹ ਦੀਆਂ ਕਾਰਵਾਈਆਂ ਪੰਜਾਬ ਦੇ ਕੁਝ ਕੁ ਖੇਤਰਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਵੱਡੀ ਅਪਡੇਟ ਆਉਂਦੀ ਹੈ ਤਾਂ ਮੌਸਮ ਦੀ ਸੈਟਲਾਈਟ ਦੇ ਮੁਤਾਬਕ ਵੀਡੀਓ ਬਣਾ ਕੇ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰ ਦੇਵਾਂਗੇ। ਇਸ ਸਮੇਂ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ, ਅਤੇ ਜੋ ਵੀ ਤੁਸੀਂ ਆਪਣੇ ਇਲਾਕੇ ਦੀ ਮੌਸਮ ਦੀ ਧੁੰਦ ਦੇ ਨਾਲ ਰਿਲੇਟਡ ਵੀਡੀਓ ਭੇਜਣੀ ਚਾਹੁੰਦੇ ਹੋ ਤਾਂ ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ ਜਾਂ WhatsApp ਦੇ ਨੰਬਰ ਦੇ ਉੱਤੇ ਜਾਂ ਮੈਸੇਂਜਰ ਦੇ ਫੇਸਬੁੱਕ I D ਦੇ ਮੈਸੇਂਜਰ ਬਾਕਸ ਦੇ ਵਿੱਚ ਭੇਜ ਸਕਦੇ ਹੋ। ਅਤੇ ਇਸੇ ਤਰ੍ਹਾਂ ਜੁੜੇ ਰਹੋ Mosam Punjab T V YouTube channel ਅਤੇ ਫੇਸਬੁੱਕ I D ਦੇ ਨਾਲ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।